ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਨੈਕਸਟ ਡੇ ਮਿੱਤਰੋ, ਕੱਲ ਮੁਕਤਸਰ ਵਾਲਾ ਮੇਲਾ ਆਪਾਂ ਦੇਖ ਕੇ ਆਏ ਸੀਗੇ ਤੇ ਉਹਦਾ ਲਿੰਕ ਆ ਜਿਹੜਾ ਆਪਾਂ ਦੇਤਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗੇ। ਤੇ ਮੇਲਾ ਦੇਖੋ ਬਹੁਤ ਘੈਂਟ ਬਲੌਗ ਆ ਮਿੱਤਰੋ, ਜ਼ਬਰਦਸਤ ਬਲੌਗ ਆ। ਤੇ ਅੱਜ ਵਾਲਾ ਬਲੌਗ ਵੀ ਪੂਰਾ ਘੈਂਟ ਹੋਣ ਵਾਲਾ ਗਾ। ਅੱਜ ਵੀ ਤੁਹਾਨੂੰ ਬਹੁਤ ਬਹੁਤ ਘੈਂਟ ਘੈਂਟ ਚੀਜ਼ਾਂ ਆਪਾਂ ਦਿਖਾਵਾਂਗੇ, ਬਹੁਤ ਕਰਨਾ ਨਾਲ ਬਣੇ ਰਹੋ ਬਸ ਮਿੱਤਰੋ। ਇਹ ਨਹੀਂ ਪਤਾ ਜਿਹਨੂੰ ਕੱਢ ਲਈਏ ਆਪਾਂ। ਤੇ ਇੱਕ ਵਾਰ ਤਾਂ ਜਿਵੇਂ ਕਿ ਗਲ ਜਾ ਜਾਮ ਹੋਇਆ ਪਿਆ, ਆਪਾਂ ਡਾਕਟਰ ਦੇ ਜਾ ਕੇ ਆਉਣੇ ਆ। ਮਿੱਤਰੋ ਡਾਕਟਰ ਤੋਂ ਲਿਆਂਦਾ ਜੰਗੜ ਪਿੰਗਾ ਇਕੱਠਾ ਕਰਕੇ, ਉਹ ਸੀਸੀ ਦੇ ਦੀ ਪੀਣ ਵਾਲੀ ਆਹ ਦੇ ਤਾਂ ਆਹ ਜੁਗਾੜਮੈਂਟ ਜਿਹਾ ਕਹਿੰਦਾ ਚੂਸਣਾ, ਇਹਨਾਂ ਨਾਲ ਹੀ ਵੱਤ ਆਉਣਾ ਮੈਂ। ਸਵੇਰੇ ਸਵੇਰੇ ਮਿੱਤਰੋ ਸਬਜ਼ੀ ਮੰਡੀ 'ਚ ਪਹੁੰਚ ਗਏ ਮਾਤਾ ਦੇ ਨਾਲ ਤੇ ਅੱਜ ਇੱਥੋਂ ਸਬਜ਼ੀਆਂ ਸੁਬਜ਼ੀਆਂ ਲੈਣੀਆਂ। ਉਸ ਤੋਂ ਬਾਅਦ ਦੇ ਵਿੱਚ ਇੱਕ ਆਪਾਂ ਸੁਰਿੰਦਰ ਕੋਲ ਜਾ ਕੇ ਆਉਣਾ, ਤੁਹਾਨੂੰ ਸਬਜ਼ੀ ਵਾਲਾ ਕੰਮ ਕਰ ਦਈਏ ਫਿਰ ਸੋਨੇ। ਇੱਥੋਂ ਨਿਕਲ ਗਏ ਗੱਡੀ ਚੋਂ ਬਾਹਰ। ਮੰਡੀ ਮਿੱਤਰੋ ਭਰੀ ਪਈ ਆ ਪੂਰੀ ਖਚਾ ਖਚ ਤੇ ਆਪਾਂ ਧਨੀਆ ਧੁਨੀਆ ਲੈ ਲਿਆ ਕੁਛ ਸਮਾਨ ਸਾਂਭਦਾ। ਲੈ ਮਿੱਤਰੋ ਸ਼ੌਪਿੰਗਾਂ ਕਰ ਲਈਆਂ, ਆਲੂ, ਗੰਢਾ, ਪਕੌੜੇ, ਗੋਭੀ, ਪਾਲਕ, ਧਨੀਆ ਧੁਨੀਆ, ਗਾਜਰਾਂ ਗੁਜਰਾਂ ਬਹੁਤ ਕੁਛ ਲੈ ਲਿਆ। ਗਾਈਸ ਮੰਡੀ ਦੇ ਵਿੱਚੋਂ ਸਮਾਨ ਸਮਾਨ ਲੈ ਲਿਆ ਤੇ ਹੁਣ ਚੱਲੇ ਆ ਯਾਰ ਸੁਰਿੰਦਰ ਕੋਲ। ਸੁਰਿੰਦਰ ਨੂੰ ਕਰਦੇ ਆ ਗੱਲਬਾਤ ਜਾ ਕੇ। ਲੈ ਮਿੱਤਰੋ ਸੁਰਿੰਦਰ ਤੋਂ ਕਰਾ ਲਈ ਟਾਕੀ ਫਟ। ਸੁਰਿੰਦਰ ਆਹ ਕੀ ਚੀਜ਼ ਆ? ਇਹ ਕਾਹਦੇ ਵਾਸਤੇ ਲਾਇਆ ਬੰਦੇ ਨੇ? Wheel chair stand. ਯਾਰ ਬੰਦਾ ਤਾਂ ਹੈਂਡੀਕੈਪ ਦੀ ਹੈ ਗੱਡੀ। ਫਿਰ ਤਾਂ ਇੱਧਰ ਵੀ ਕਰਿਆ ਹੋਊ ਜੁਗਾੜ। ਇੱਧਰ ਕਰਾ ਰੇਸ ਬ੍ਰੇਕ ਨਹੀਂ ਲਾਇਆ ਯਾਰ, ਬ੍ਰੇਕ ਕਿੱਥੇ ਲਾਏ ਵਾ ਫਿਰ ਇਹਦੇ? ਹੈਂਡ ਬ੍ਰੇਕ ਕਦੋਂ ਕਰਦਾ ਮੈਂ ਹਨਾ। ਆਦਾ ਮਿੱਤਰੋ ਇੱਧਰ ਸੁਰਿੰਦਰ ਆ ਗਿਆ ਤੇ ਜਹਾਜ਼ ਹੀ ਖੜਾਈ ਕਢਾਈ ਖੜੇ ਆ ਤੇ ਬਾਬੇ ਦਾ ਜੱਫ ਲਵਾਇਆ ਪਿਆ ਉਹਦੇ ਨਾਲ। ਹਾਂਜੀ ਮਿੱਤਰੋ ਸਬਜ਼ੀ ਮੰਡੀ 'ਚ ਘੁੰਮ ਆਏ ਸੀਗੇ, ਗਲ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਬਾਅਦ 'ਚ ਤੁਹਾਨੂੰ ਪਤਾ ਲੱਗਦਾ ਹੋਣਾ, ਜ਼ੁਕਾਮ ਨੇ ਮੋਰ ਬਣਾਇਆ ਪਿਆ। ਤੇ ਜਿਹੜਾ ਆਪਣਾ ਫਿਲਟਰ ਸੀ ਉਹ ਆਊਗਾ ਜੀ ਅਠਾਰਾਂ ਤਰੀਕ ਨੂੰ, ਆਊਟ ਆਫ ਡਿਲੀਵਰੀ ਡੇਟ ਕਹਿ ਰਹੀ ਹੈ ਵੀ ਅਠਾਰਾਂ ਤਰੀਕ ਨੂੰ ਤੁਹਾਨੂੰ ਦੇ ਦਾਂਗੇ। ਤੇ ਬਾਕੀ ਸਾਰਾ ਜਿਹੜਾ ਪ੍ਰੋਸੈਸ ਆਪਣਾ ਹਨਾ ਕੰਪਲੀਟ ਹੀ ਆ। ਤੇ ਦੁਬਾਰਾ ਕੇ ਰੌਕਟ ਤੇ ਦਵਾਂਗੇ ਗੇੜੇ ਤੇ ਸ਼ਾਇਦ ਇੱਕ ਅੱਧੀ ਟ੍ਰਿਪ ਵੀ ਪਲਾਨ ਕਰੀਏ। ਬਾਕੀ ਜਿੰਨੇ ਵੀਰ ਬਲੌਗ ਦੇਖਦੇ ਆ ਲਾਇਕ ਜ਼ਰੂਰ ਕਰਿਆ ਕਰੋ। ਤੇ ਆਪਾਂ ਫਿਰਦੇ ਹੁਣ ਜਮਾ ਟੌਪ ਤੇ। ਹੈਪੀ ਮਿਸਤਰੀ ਕੋਲ ਖੜੇ ਆ ਤੇ ਥੋਹਰ ਲਵਰ ਆ ਇਹ ਨਹੀਂ, ਬਹੁਤ ਜਲਦੀ ਤੁਹਾਨੂੰ ਵੀਡੀਓ ਦੇਖਣ ਨੂੰ ਮਿਲੂ। ਆਈਟਮ ਹੀ ਬਾਹਲੀਆਂ ਭੈੜੀਆਂ ਭੈੜੀਆਂ ਹੈ। ਦੇਖੋ ਸਿਰਾ ਕੰਮ ਹੀ ਆ ਮਿੱਤਰੋ ਕੈਮਰਾ
ਅੰਦਰ ਪਾ ਦੇ। ਹੋ ਗਈ ਹਜੇ ਆਈਟਮਾਂ ਹੋਰ ਪਈਆਂ ਗੀਆਂ, ਆਸੇ ਪਾਸੇ ਪਈਆਂ, ਦਿਖਾ ਸਕਦੇ।
ਇਹ ਭੈਣ ਜੋ ਫੋਟੋ ਬਲੈਕ ਐਂਡ ਵਾਈਟ ਖਿੱਚਦਾ ਹੋਊ। ਅੱਜ ਦੇ ਬਲੌਗ ਨੂੰ ਕਰਦੇ ਆ ਮਿੱਤਰੋ ਇੱਥੇ ਹੀ ਖਤਮ। ਤੇ ਅੱਜ ਤੋਂ ਜਿਵੇਂ ਕਿ ਜ਼ੁਕਾਮ ਦੇ ਨਾਲ ਹੀ ਲੜੀ ਗਏ ਆ। ਤੇ ਜਿਹੜੇ ਵੀ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਦੱਬ ਕੇ ਕਰ ਦਿਓ ਬਲੌਗ ਨੂੰ।